ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਨ ਹਰ ਬੂੰਦ ਵਸਹੁ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇਹ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮੰਨੈ, ਸੁਖ ਸਨੇਹ ਅਰਪੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ।
ਹਰਖ ਸੋਗ ਤੇ ਰਹਿ ਨਿਆਰਾ, ਨਾ ਹੈ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਆ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਆ, ਜਿਉ ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤੇਤੀ ਤੇ ਛੇ ਸੌ ਚੌਂਤੀ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਨਾਵਾ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸੋਰਠ ਰਾਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਸ਼ਬਦ ਸ਼ਬਦ ਨੂੰ ਉਚਾਰਨ ਕੀਤਾ। ਇਹਦੇ ਵਿੱਚ ਅੱਜ ਕੀ ਸਮਝਾ ਰਹੇ ਆ? ਸਾਰੇ ਸ਼ਬਦ ਦੇ ਵਿੱਚ ਇਹੀ ਸਮਝਾ ਰਹੇ ਆ ਕਿ ਜਿਹੜਾ ਇਨਸਾਨ ਪਰਮਾਤਮਾ ਦੇ ਨਾਲ ਜੁੜ ਜਾਂਦਾ, ਇੱਕਮਿਕ ਹੋ ਜਾਂਦਾ, ਉਹਦੇ ਚ ਆ ਜਿਹੜੀਆਂ ਨਿਸ਼ਾਨੀਆਂ ਹੋ ਜਾਂਦੀਆਂ ਨੇ। ਨਿਸ਼ਾਨੀਆਂ ਦੱਸਦੇ ਆ ਜਿਹੜਾ ਪਰਮਾਤਮਾ ਚ ਅਭੇਦ ਹੋ ਜਾਂਦਾ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਕਹਿੰਦੇ ਜਿਹੜਾ ਇਨਸਾਨ ਦੁੱਖ ਆਏ ਤੋਂ ਘਬਰਾਉਂਦਾ ਨਹੀਂ, ਉਹ ਦੁੱਖ ਨੂੰ ਵੀ ਖਿੜੇ ਮੱਥੇ ਪ੍ਰਵਾਨ ਕਰ ਲੈਂਦਾ। ਕਹਿੰਦੇ ਐ ਸਮਝ ਲਿਓ ਕਿ ਇਹ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਤੇ ਅਗਲੀ ਪੰਕਤੀ ਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿੰਦੇ ਸੁੱਖ ਦੇ ਵਿੱਚ ਜ਼ਿਆਦੇ ਟੱਪਦਾ ਨਹੀਂ ਫਿਰਦਾ ਤੇ ਜੇ ਦੁੱਖ ਆ ਜੇ ਉਹਦੇ ਨਾਲ ਰੋਂਦਾ ਨਹੀਂ ਫਿਰਦਾ। ਸੁੱਖ ਸਨੇਹ, ਸਨੇਹ ਦਾ ਭਾਵ ਹੁੰਦਾ ਪਿਆਰ, ਕਿ ਸੁੱਖਾਂ ਨਾਲੋਂ ਜ਼ਿਆਦੇ ਪਿਆਰ ਨਹੀਂ ਕਰਦਾ। ਸੁੱਖ ਸਨੇਹ ਔਰ ਭੈ ਨਹੀਂ ਜਾ ਕੇ, ਕਿਸੇ ਤੋਂ ਡਰ ਨਹੀਂ ਲੱਗਦਾ ਉਹਨੂੰ। ਕੰਚਨ ਮਾਟੀ ਮਾਨੈ, ਕੰਚਨ ਹੁੰਦਾ ਸੋਨਾ, ਕਹਿੰਦੇ ਜਿਵੇਂ ਸੋਨੇ ਨੂੰ ਵੀ ਉਹ ਮਿੱਟੀ ਕਰਕੇ ਜਾਣਦਾ। ਇਹ ਗੱਲਾਂ ਕਦੋਂ ਆਉਣਗੀਆਂ ਇਨਸਾਨ ਦੇ ਵਿੱਚ? ਗੁਰੂ ਸਾਹਿਬ ਕਹਿੰਦੇ ਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਕਹਿੰਦੇ ਆਪਣੇ ਆਪ ਨੂੰ ਨਾ ਪਹਿਲਾਂ ਗੁਰੂ ਦੇ ਅੱਗੇ ਇਦਾਂ ਸਮਰਪਿਤ ਕਰਦੇ, ਪਹਿਲਾ ਮਰਨ ਕਬੂਲ, ਕਿ ਮੈਂ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ 'ਚ ਆ ਗਿਆ, ਮੈਂ ਮਰ ਚੁੱਕਿਆ ਇੱਥੇ। ਜਿਵੇਂ ਭਗਤ ਕਬੀਰ ਸਾਹਿਬ ਕਹਿੰਦੇ ਆ ਨਾ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਇੱਥੇ ਮਰਨ ਦਾ ਭਾਵ ਇਹ ਨਹੀਂ ਹੈ ਕਿ ਜਿੰਦ ਨਿਕਲ ਜਾਏ ਸਰੀਰ ਚੋਂ, ਨਹੀਂ। ਗੁਰੂ ਸਾਹਿਬ ਕਹਿੰਦੇ ਆ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਕਹਿੰਦੇ ਆਹ ਚੀਜ਼ਾਂ ਵੱਲੋਂ ਮਰ ਜਾਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆ ਜਿਹੜੀਆਂ ਸਾਡੇ ਅੰਦਰ ਤ੍ਰਿਸ਼ਨਾ ਚੱਲ ਰਹੀਆਂ ਨੇ, ਕਹਿੰਦੇ ਇਹਨਾਂ ਵੱਲੋਂ ਮਰ ਜਾਣਾ। ਕਬੀਰ ਜਿਸ ਮਰਨੇ ਤੇ ਜੱਗ ਡਰੈ, ਕਹਿੰਦੇ ਇਹਨਾਂ ਚੀਜ਼ਾਂ ਵੱਲੋਂ ਕੋਈ ਬੰਦਾ ਮਰਨਾ ਨਹੀਂ ਚਾਹੁੰਦਾ। ਭਗਤ ਕਬੀਰ ਸਾਹਿਬ ਕਹਿੰਦੇ ਅਸੀਂ ਇਹਨਾਂ ਗੱਲਾਂ ਵੱਲੋਂ ਮਰ ਗਏ ਆ, ਹੁਣ ਕਹਿੰਦੇ ਆਨੰਦ ਆ ਗਿਆ, ਭਾਵ ਕਿ ਹੁਣ ਪਰਮਾਤਮਾ ਚ ਅਭੇਦ ਹੋ ਗਏ ਆ। ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਹਿੰਦੇ ਇਹਨਾਂ ਚੀਜ਼ਾਂ ਵੱਲੋਂ ਜਿੱਦੇ ਮਰ ਜਾਂਗੇ ਨਾ, ਉਦਾਂ ਹੀ ਪਰਮਾਤਮਾ ਚ ਅਭੇਦ ਹੋਵਾਂਗੇ। ਤੇ ਅਗਲੀ ਪੰਕਤੀ ਗੁਰੂ ਸਾਹਿਬ ਕਹਿੰਦੇ ਐ, ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਆ ਨਾ ਕਿ ਜੇ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਕਹਿੰਦੇ ਜੇ ਮਿਰਤਕ ਬੰਦੇ ਦੇ ਉੱਤੇ ਚੰਦਨ ਚੜਾਇਆ ਜਾਵੇ ਨਾ, ਕਹਿੰਦੇ ਉਹਨੂੰ ਉਹਦਾ ਕੋਈ ਲਾਭ ਨਹੀਂ ਹੈ ਕਿ ਮੇਰੇ ਉੱਤੇ ਚੰਦਨ ਚੜਾਤਾ ਇਹਨਾਂ ਨੇ। ਜੇ ਮਿਰਤਕ ਕੋ ਬਿਸਟਾ ਮਹਿ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਕਹਿੰਦੇ ਜੇ ਮਿਰਤਕ ਬੰਦੇ ਨੂੰ ਬਿਸਟਾ ਚ ਰਲਾ ਦਈਏ ਨਾ, ਗੰਦਗੀ ਚ ਰਲਾ ਦਈਏ, ਕਹਿੰਦੇ ਉਹਨੂੰ ਉਹਦਾ ਵੀ ਇਸ ਤਰ੍ਹਾਂ ਨਹੀਂ ਹੈ ਕਿ ਮੈਨੂੰ ਇਹਨਾਂ ਨੇ ਕੀ ਕੀਤਾ, ਮੈਨੂੰ ਗੰਦਗੀ ਚ ਰਲਾਤਾ। ਕਹਿੰਦੇ ਜਦੋਂ ਇਹ ਗੱਲਾਂ ਤੁਹਾਡੇ ਚ ਆ ਗਈਆਂ ਨਾ, ਉਦੋਂ ਕਹਿੰਦੇ ਫਿਰ ਤੁਹਾਨੂੰ ਸੋਨਾ ਵੀ ਮਿੱਟੀ ਵਰਗਾ ਲੱਗਣ ਲੱਗ ਜਾਣਾ। ਸੁੱਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦੇ ਆਪਣੇ ਆਪ ਨੂੰ ਅੰਦਰੋਂ ਮਾਰਨਾ ਪੈਣਾ, ਫਿਰ ਜਾ ਕੇ ਕਿਤੇ ਪਰਮਾਤਮਾ ਦੇ ਵਿੱਚ ਅਭੇਦ ਹੋਇਆ ਜਾਂਦਾ। ਇਸੇ ਤਰ੍ਹਾਂ ਹੀ ਨਹੀਂ, ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਕਰੋੜਾਂ 'ਚ ਇੱਕ ਅੱਧਾ ਹੈ, ਤਿੰਨ ਚਾਰ ਕਰੋੜ ਦੀ ਆਬਾਦੀ ਹੈ ਸਾਡੀ, ਉਹਦੇ ਵਿੱਚੋਂ ਸਮਝ ਲਓ ਕਿ ਤਿੰਨ ਚਾਰ ਬੰਦੇ ਹੀ ਹੋਣਗੇ ਜਿਹੜੇ ਪਰਮਾਤਮਾ ਦੇ ਵਿੱਚ ਅਭੇਦ ਹੋਏ ਹੋਏ ਆ। ਬਾਕੀ ਸਾਰੇ ਅਸੀਂ ਗੱਲਾਂ ਵਾਲੇ ਆ, ਗੱਲਾਂ ਵਾਲਿਆਂ ਦੇ ਨਾਲ ਨਹੀਂ ਕਹਿੰਦੇ ਪਰਮਾਤਮਾ 'ਚ ਅਭੇਦ ਹੋਇਆ ਜਾਂਦਾ, ਕੁਛ ਨਾ ਕੁਛ ਕਰਨਾ ਪੈਂਦਾ। ਸੁੱਖ ਸਨੇਹ ਹੋਇਆ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਨਾਲੇ ਗੁਰੂ ਸਾਹਿਬ ਕਹਿੰਦੇ ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ ਨਾ, ਉਹਦੀ ਜਿੰਨੀ ਮਰਜ਼ੀ ਕੋਈ ਨਿੰਦਿਆ ਕਰੀ ਜਾਵੇ, ਉਹਨੂੰ ਉਹਦੇ ਤੇ ਕੋਈ ਅਸਰ ਨਹੀਂ ਹੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਉਹਦੀ ਉਸਤਤ ਕੋਈ ਕਿੰਨੀ ਮਰਜ਼ੀ ਕਰੀ ਜਾਵੇ, ਉਹਨੂੰ ਉਹਦੇ ਨਾਲ ਕੋਈ ਖੁਸ਼ੀ ਨਹੀਂ ਹੈ। ਜਾ ਕੇ ਲੋਭ ਮੋਹ ਅਭਿਮਾਨਾ, ਕਹਿੰਦੇ ਉਹਨੂੰ ਕਿਸੇ ਚੀਜ਼ ਦਾ ਲੋਭ ਨਹੀਂ ਹੈ, ਉਹਨੂੰ ਕਿਸੇ ਚੀਜ਼ ਦਾ ਮੋਹ ਨਹੀਂ ਹੈ, ਉਹਦੇ ਅੰਦਰ ਕੋਈ ਹੰਕਾਰ ਨਹੀਂ ਹੈ, ਜਿਹੜਾ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਇਹ ਪਰਮਾਤਮਾ 'ਚ ਅਭੇਦ ਹੋਣ ਦੀਆਂ ਨਿਸ਼ਾਨੀਆਂ ਦੱਸ ਰਹੇ ਗੁਰੂ ਸਾਹਿਬ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹੈ ਮਾਨ ਅਪਮਾਨਾ। ਕਹਿੰਦੇ ਜਿਹੜਾ ਇਨਸਾਨ ਪਰਮਾਤਮਾ 'ਚ ਅਭੇਦ ਹੋ ਜਾਂਦਾ, ਹਰਖ ਦਾ ਭਾਵ ਹੁੰਦਾ ਖੁਸ਼ੀ, ਸੋਗ ਦਾ ਭਾਵ ਹੁੰਦਾ ਕਿ ਤੁਹਾਡੇ ਘਰ 'ਚ ਕੋਈ ਦੁੱਖ ਆ ਗਿਆ। ਹਰਖ ਸੋਗ ਤੇ ਰਹੇ ਨਿਆਰੋ, ਕਹਿੰਦੇ ਉਹ ਸੁੱਖ ਵਿੱਚ ਵੀ ਤੇ ਦੁੱਖ ਵਿੱਚ ਵੀ ਇੱਕੋ ਜਿਹਾ ਰਹਿੰਦਾ। ਨਾਹੇ ਮਾਨ ਅਪਮਾਨਾ, ਕਹਿੰਦੇ ਉਹਦਾ ਕੋਈ ਅਪਮਾਨ ਕਰਦੇ ਤਾਂ ਵੀ ਨਹੀਂ, ਉਹਦੇ ਗਲ 'ਚ ਫੁੱਲਾਂ ਦੇ ਹਾਰ ਪਾ ਦੇ ਉਹਨੂੰ ਤਾਂ ਵੀ ਨਹੀਂ, ਕਹਿੰਦੇ ਉਹਨੂੰ ਇੱਕੋ ਜਿਹਾ ਹੀ ਲੱਗਦਾ ਦੋਨੇ ਚੀਜ਼ਾਂ। ਹਰਖ ਸੋਗ ਤੇ ਰਹੇ ਨਿਆਰੋ ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ। ਹੁਣ ਜਿਹੜੀਆਂ ਸਾਡੇ ਅੰਦਰ ਆਸਾਂ ਨੇ ਲੱਗੀਆਂ ਹੋਈਆਂ ਕਿ ਆਹ ਵੀ ਮੈਨੂੰ ਮਿਲ ਜੇ, ਆਹ ਵੀ ਮੈਨੂੰ ਮਿਲ ਜੇ, ਆਹ ਵੀ ਮਿਲ ਜੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆਸਾ ਮਨਸਾ ਸਗਲ ਤਿਆਗੈ, ਕਹਿੰਦੇ ਸਾਰੀਆਂ ਹੀ ਤਿਆਗ ਦਿੰਦਾ, ਇੱਕੋ ਹੀ ਆਸ ਰਹਿ ਜਾਂਦੀ ਹੈ, ਕਿਹੜੀ? ਪਰਮਾਤਮਾ ਨੂੰ ਮਿਲਣ ਦੀ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਬਸ ਇਹ ਆਸ ਰਹਿ ਜਾਣੀ ਹੈ, ਇਹੀ ਮਨਸਾ ਰਹਿ ਜਾਣੀ ਹੈ ਅੰਦਰ, ਬਾਕੀ ਸਾਰੀਆਂ ਆਸਾਂ ਤਿਆਗ ਦਿੰਦਾ ਇਨਸਾਨ। ਜੱਗ ਤੇ ਰਹੇ ਨਿਰਾਸਾ। ਪਰਮਾਤਮਾ ਦੇ ਨਾਲ ਜਦੋਂ ਜੁੜ ਜਾਂਦਾ, ਉਹ ਦੁਨੀਆ ਵੱਲੋਂ ਨਿਰਾਸ਼ ਹੋ ਜਾਂਦਾ, ਦੁਨੀਆ ਨਾਲ ਕਿਸੇ ਨਾਲ ਉਹਦਾ ਰਿਸ਼ਤਾ ਨਹੀਂ ਫਿਰ ਰਹਿੰਦਾ, ਭਾਵ ਕਿ ਉਹਦਾ ਪਰਮਾਤਮਾ ਨਾਲ ਹੀ ਵੱਡਾ ਰਿਸ਼ਤਾ ਪੈ ਜਾਂਦਾ। ਦੁਨੀਆ ਆਉਂਦੀ ਜਾਂਦੀ ਹੈ ਉਹਦੇ ਕੋਲ, ਪਰ ਉਹਦਾ ਕਿਸੇ ਦੇ ਨਾਲ ਚਿੱਤ ਨਹੀਂ ਲੱਗਦਾ। ਜੇ ਚਿੱਤ ਲੱਗਦਾ ਉਹ ਕੱਲਾ ਪਰਮਾਤਮਾ ਦੇ ਨਾਲ। ਤੇ ਅਗਲੀ ਪੰਕਤੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਕਾਮ ਕ੍ਰੋਧ ਜੇ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਕਹਿੰਦੇ ਉਹਨਾਂ ਨੂੰ ਕਾਮ ਨਹੀਂ ਪੋਹ ਸਕਦਾ, ਉਹਨਾਂ ਨੂੰ ਕ੍ਰੋਧ ਨਹੀਂ ਪੋਹ ਸਕਦਾ, ਕਹਿੰਦੇ ਉਹਨਾਂ ਤੇ ਇਹ ਚੀਜ਼ਾਂ ਦਾ ਅਸਰ ਨਹੀਂ ਹੁੰਦਾ। ਕਾਮ ਕ੍ਰੋਧ ਜੇ ਪਰਸੈ ਨਾਹਿਨ, ਕਹਿੰਦੇ ਉਹਨਾਂ ਤੇ ਅਸਰ ਨਹੀਂ ਪਾ ਸਕਦੀਆਂ ਇਹ ਚੀਜ਼ਾਂ। ਤੇ ਇਹ ਘਟ ਬ੍ਰਹਮ ਨਿਵਾਸਾ, ਘਟ ਕਹਿੰਦੇ ਹਿਰਦੇ ਨੂੰ, ਕਹਿੰਦੇ ਉਹਨਾਂ ਦੇ ਹਿਰਦੇ 'ਚ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ। ਜਿਸ ਬੰਦੇ ਦੇ ਅੰਦਰ ਪਰਮਾਤਮਾ ਦਾ ਵਾਸਾ ਹੋ ਗਿਆ, ਉਹਦੇ ਅੰਦਰ ਇਹ ਚੀਜ਼ਾਂ ਜਿਹੜੀਆਂ ਨੇ ਉਹਦੇ ਤੇ ਅਸਰ ਨਹੀਂ ਕਰ ਸਕਦੀਆਂ, ਉਹਨੂੰ ਪੋਹ ਨਹੀਂ ਸਕਦੀਆਂ, ਉਹਨੂੰ ਕਿਤੇ ਮਾੜਿਆਂ ਕੰਮਾਂ ਤੇ ਲਿਜਾ ਨਹੀਂ ਸਕਦੀਆਂ। ਜਿਹੜਾ ਇਨਸਾਨ ਮਾੜਿਆਂ ਕੰਮਾਂ 'ਚ ਫਿਰਦਾ ਨਾ, ਉਹ ਕਹਿੰਦਾ ਮੈਂ ਰੱਬ ਨੂੰ ਮਿਲ ਗਿਆ, ਮੇਰੇ ਕੋਲੇ ਸਾਰਾ ਕੁਝ ਹੈ, ਉਹ ਸਮਝ ਲਿਓ ਕਿ ਉਹਦੇ ਕੋਲੇ ਕੁਝ ਨਹੀਂ ਹੈ, ਉਹ ਖਾਲੀ ਹੈ। ਜਿਵੇਂ ਖਾਲੀ ਘੜਾ ਜਿਹੜਾ ਹੁੰਦਾ ਨਾ, ਉਹਦੇ ਤੇ ਠੋਲਾ ਮਾਰਿਓ ਖੜਕਦਾ, ਜਿਹੜਾ ਭਰਿਆ ਹੋਇਆ ਹੁੰਦਾ ਪਾਣੀ ਨਾਲ ਉਹ ਨਹੀਂ ਕਹਿੰਦੇ ਬੋਲਦਾ। ਜਿਹੜਾ ਇਨਸਾਨ ਅੰਦਰੋਂ ਖਾਲੀ ਹੈ ਉਹ ਫਿਰ ਥਾਂ ਥਾਂ ਤੇ ਜਾ ਕੇ ਆਪਣੇ ਅੰਦਰ ਨੂੰ ਬੋਲਦਾ ਫਿਰਦਾ, ਪਰ ਜਿਹੜਾ ਇਨਸਾਨ ਅੰਦਰੋਂ ਭਰ ਜਾਂਦਾ ਉਹ ਇੱਕ ਪਰਮਾਤਮਾ ਦੇ ਨਾਲ ਗੱਲ ਕਰਦਾ, ਹੋਰ ਨਹੀਂ ਕਿਸੇ ਨਾਲ। ਕਾਮ ਕ੍ਰੋਧ ਜੇ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜਿਹ ਨਰ ਕਉ ਕੀਨੀ ਤੇ ਇਹ ਜੁਗਤ ਪਛਾਨੀ। ਕਹਿੰਦੇ ਇਹ ਤਰੀਕਾ ਪਰਮਾਤਮਾ ਨੂੰ ਮਿਲਣ ਦਾ ਜਿਹੜਾ ਹੈ, ਇਹ ਤਾਂ ਮਿਲ ਸਕਦਾ ਹੈ। ਜੁਗਤ ਦਾ ਭਾਵ ਹੁੰਦਾ ਤਰੀਕਾ, ਇਹ ਤਰੀਕਾ ਤਾਂ ਮਿਲ ਸਕਦਾ ਹੈ ਜੇ ਗੁਰੂ ਦੀ ਕਿਰਪਾ ਹੋ ਜੇ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਜਿਸ ਮਨੁੱਖ ਦੇ ਉੱਤੇ ਗੁਰੂ ਨੇ ਕਿਰਪਾ ਕਰਤੀ ਉਹਨੂੰ ਫਿਰ ਇਹ ਤਰੀਕਾ ਮਿਲ ਜਾਂਦਾ, ਉਹਨੂੰ ਫਿਰ ਕਿਸੇ ਚੀਜ਼ ਦਾ ਡਰ ਨਹੀਂ ਲੱਗਦਾ, ਉਹ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਕਹਿੰਦੇ ਉਹ ਪਰਮਾਤਮਾ ਦੇ ਵਿੱਚ ਇਸ ਤਰ੍ਹਾਂ ਅਭੇਦ ਹੋ ਜਾਂਦਾ ਜਿਵੇਂ ਪਾਣੀ ਦੇ ਵਿੱਚ ਪਾਣੀ ਪਾ ਲਈਏ, ਆਪਾਂ ਦੱਸ ਨਹੀਂ ਸਕਦੇ ਕਿ ਇਹ ਪਾਣੀ ਕਿਹਦੇ ਘਰ ਦਾ, ਪਾਣੀ ਕਿਹਦੇ ਘਰ ਦਾ। ਜਦੋਂ ਇੱਕ ਮਿੱਕ ਹੋ ਗਿਆ ਉਹਨੂੰ ਫਿਰ ਤੁਸੀਂ ਵੱਖਰਾ ਵੱਖਰਾ ਨਹੀਂ ਕੱਢ ਸਕਦੇ। ਇਸੇ ਤਰ੍ਹਾਂ ਹੀ ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ ਉਹਨੂੰ ਕਹਿੰਦੇ ਤੁਸੀਂ ਵੱਖਰਾ ਨਹੀਂ ਕਰ ਸਕਦੇ। ਅਜੇ ਤੱਕ ਅਸੀਂ ਪਰਮਾਤਮਾ 'ਚ ਅਭੇਦ ਹੋਏ ਨੇ, ਬਸ ਲੋਕਾਂ ਨੂੰ ਕਹਿਣ ਲੱਗੇ ਆ ਕਿ ਮੈਨੂੰ ਰੱਬ ਦੇ ਦਰਸ਼ਨ ਹੋ ਗਏ ਨੇ।
ਲੋਕਾਂ ਨੂੰ ਅਸੀਂ ਕਹਿਣ ਲੱਗ ਗਏ ਕਿ ਮੈਨੂੰ ਰੱਬ ਮਿਲ ਗਿਆ। ਰੱਬ ਜਿੱਦੇ ਮਿਲ ਜਾਂਦਾ ਉਹਦੇ ਫਿਰ ਵੱਖਰੇ ਵੱਖਰੇ ਨਹੀਂ ਕਹਿ ਹੋ ਸਕਦੇ, ਉਹਦੇ ਫਿਰ ਇੱਕ ਹੋ ਜਾਂਗੇ। ਗੁਰ ਕਿਰਪਾ ਜਿਹ ਨਰ ਕਉ ਕੀਨੇ ਤੇ ਇਹ ਜੁਗਤ ਪਛਾਨੇ, ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਨੀ ਸੰਗ ਪਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।